ਕਰਦੇ।
ਕੀ ਬਾਤ ਹੈ!
ਵੇ ਜਾਂ ਤੇ ਸਾਨੂੰ ਵੀ ਰਜਵਾ ਰੂਪ ਦੇਵੇ,
ਕੀ ਬਾਤ ਹੈ!
ਵੇ ਨਹੀਂ ਤੇ ਗੋਰਿਆਂ ਦਾ ਜੰਮ ਬੰਦ ਕਰ ਦੇ।
ਓਹ, ਕੀ ਬਾਤ ਹੈ!
ਵੇ ਕੋਈ ਛੁੱਟੀ ਵੇ ਸਕੂਲ ਹੋ ਗਈ, ਵੇ ਮਾਇਆ ਅਸੀਂ ਉਜੜ ਗਏ, ਤੇਰੀ ਮੰਨਤ ਕਬੂਲ ਹੋ ਤੇਰੀ।
ਬਹੁਤ ਨਜ਼ਾਰਾ। ਕੀ ਬਾਤ!
ਕੀ ਹੋਇਆ ਮੇਰਾ ਸੱਜਣ ਕਾਲਾ, ਕੀ ਹੋਇਆ ਮੇਰਾ ਸੱਜਣ ਕਾਲਾ, ਮੈਂ ਕੁੜੀਆਂ ਦੀ ਸਰਦਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ।
ਮੁੜ ਵਾਪਸ। ਕੀ ਬਾਤ ਹੈ!
ਨੀ ਤੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਵੇ ਮੈਨੂੰ ਕੁੜੀਆਂ ਕਹਿੰਦੀਆਂ, ਵੇ ਮੈਨੂੰ
ਛੱਤਾ ਲਾ ਲਓ।
ਮੈਂ ਕਿਉਂ ਮੂੰਹ ਜੁਠਾ ਕਰਨਾ ਹੈ?
ਕੁੜੀਆਂ ਕਹਿੰਦੀਆਂ।
ਠੀਕ ਹੈ, ਠੀਕ ਹੈ।
ਬਹੁਤ ਖਾਦੇ ਨੇ ਜ਼ਖਮ, ਬਹੁਤ ਖਾਧੀਆਂ ਨੇ ਸੱਟਾਂ, ਇਹ ਮੈਂ ਦਰਦ ਕਹਾਣੀ ਕਿਹਨੂੰ ਜਾ ਜਾ ਕੇ ਦੱਸਾਂ।
ਵਾਹ!
ਨੀ ਮੈਂ ਕਿਹਦੇ ਕਿਹਦੇ ਕੋਲੋਂ ਤੇਰੀ ਗਲਤੀ ਛੁਪਾਵਾਂ।
ਸੁੱਟਣੀ ਆ।
ਹਾਏ ਮੈਂ ਰੱਬ ਤਾਂ ਨਹੀਂ ਜੋ ਤੈਨੂੰ ਮਾਫ ਕਰੀ ਜਾਵਾਂ,
ਨਹੀਂ ਆ।
ਕੀ ਬਾਤ ਹੈ!
ਨੀ ਮੈਂ ਰੱਬ ਤਾਂ ਨਹੀਂ ਜੋ ਤੈਨੂੰ ਮਾਫ ਕਰੀ ਜਾਵਾਂ।
ਬਹੁਤ ਸੋਹਣੀ ਆ, ਬਹੁਤ ਸੋਹਣੀ।
ਬੰਦ ਬਾਹਰ।
ਕੀ ਬਾਤ ਹੈ! ਕੀ ਬਾਤ!